ਹੈਲੋ ਜੀ, Salai kadai paint vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਸਾਰੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਸਾਰੀਆਂ ਭੈਣ ਵੀਰਾਂ ਦਾ thanks channel ਤੇ ਆਉਣ ਲਈ ਜੀ। ਅੱਜ ਮੱਘਰ ਮਹੀਨਾ ਸ਼ੁਰੂ ਹੋਇਆ ਜੀ। ਮੱਘਰ ਮਹੀਨੇ ਦੀ ਸੰਗਰਾਂਦ ਹੈ, ਸਾਰਿਆਂ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ। ਹਾਂਜੀ, ਮੈਂ ਤੁਹਾਨੂੰ ਦਿਖਾ ਰਹੀ ਹਾਂ ਪੇਂਟ ਕਰਿਆ ਹੋਇਆ ਸੂਟ। ਦੇਖੋ ਜੀ, ਇਹ ਬਾਹਾਂ ਤੇ ਫਲਾਵਰ ਪਾਇਆ ਹੋਇਆ, ਪੂਰਾ ਵੱਡਾ ਫਲਾਵਰ ਪਾਇਆ ਹੋਇਆ। ਦੇਖੋ, ਇੱਥੇ ਸੈਂਟਰ 'ਚ ਯੈਲੋ ਥੋੜ੍ਹਾ ਜਿਹਾ ਜੀ, ਵੀਡੀਓ 'ਚ ਕਲਰ ਸਹੀ ਨਹੀਂ ਆ ਰਿਹਾ, ਬਣਿਆ ਹੋਇਆ, ਵਿੱਚ ਵਾਈਟ ਦਾ ਪ੍ਰਿੰਟ ਜਿਹਾ ਕੀਤਾ ਹੋਇਆ। ਦੇਖੋ, ਉੱਪਰ ਫੁੱਲਾਂ, ਨੀਚੇ ਫੁੱਲਾਂ ਤੇ ਇੱਧਰਲੀ ਸਾਈਡ ਐਵੇਂ ਪੱਤੀਆਂ ਬਣਾਈਆਂ ਹੋਈਆਂ ਨੇ, ਨਾਲ ਜੋੜਿਆ ਹੋਇਆ। ਦੇਖੋ, ਇੱਧਰੋਂ ਫਿਰ ਇਹਦੀਆਂ ਪੱਤੀਆਂ ਇੱਥੋਂ ਲੈ ਕੇ ਇੱਧਰ ਤੱਕ ਸ਼ੁਰੂ ਹੋ ਜਾਂਦੀਆਂ ਨੇ, ਇਹਦੀਆਂ ਪੱਤੀਆਂ ਨਾਲ ਜੋੜੀਆਂ ਹੋਈਆਂ ਨੇ। ਗੋਲ ਸਰਕਲ ਦਾ ਫਲਾਵਰ ਬਣਾਇਆ ਹੋਇਆ ਵੱਡਾ ਬਾਹਾਂ ਤੇ। ਆਹ ਆ ਗਿਆ ਜੀ ਨੈੱਕ ਤੇ। ਦੇਖੋ, ਬਰੀਕ ਬਰੀਕ ਫੁੱਲ ਬਣਾਏ ਹੋਏ ਨੇ, ਪੱਤੀਆਂ ਬਣਾਈਆਂ ਹੋਈਆਂ ਨੇ, ਬੇਲ ਬਣਾਈ ਹੋਈ ਹੈ, ਸੈਂਟਰ 'ਚ ਫੁੱਲ ਬਣਾਇਆ ਹੋਇਆ। ਦੇਖੋ ਜੀ, ਇਹ 'ਚ ਨਾ ਪ੍ਰੋਪਰ ਸਹੀ ਕਲਰ ਜਿਹਾ ਨਹੀਂ ਆ ਰਿਹਾ। ਦੇਖੋ ਜੀ, ਇਹ ਐਵੇਂ ਪੱਤੀਆਂ ਬਣਾਈਆਂ ਹੋਈਆਂ ਨੇ, ਫਲਾਵਰ ਬਣਾਇਆ ਹੋਇਆ। ਸੇਮ ਇੱਧਰਲੀ ਬਾਂਹ 'ਤੇ ਆ ਜੀ ਫਲਾਵਰ, ਮੈਂ ਤੁਹਾਨੂੰ ਦਿਖਾਉਣੀ ਆ। ਸਾਰਿਆਂ ਦਾ thanks ਜੀ ਚੈਨਲ 'ਤੇ ਆਉਣ ਲਈ, ਨਿਊ ਵੀਵਰਜ ਭੈਣ ਵੀਰਾਂ ਦਾ, ਜੋ ਭੈਣਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ, ਧੰਨਵਾਦ ਜੀ। ਦੇਖੋ, ਇਸ ਲੋਟੀਏ ਫਲਾਵਰ ਬਣਿਆ ਹੋਇਆ ਇਹ ਬਾਂਹ 'ਤੇ, ਠੀਕ ਆ। ਇਹ ਤੋਂ ਬਾਅਦ ਬਸ ਇੱਕ ਆਪਾਂ ਨੇ ਹਲਕੀ ਜਿਹੀ ਉਹ ਵੇਲ ਦਿੱਤੀ ਹੋਈ ਆ ਘੇਰੇ 'ਤੇ ਜੀ। ਦੇਖੋ, ਐਵੇਂ ਦੇਖੋ ਫਲਾਵਰ ਨੇ, ਨਾਲ ਫਲਾਵਰਾਂ ਦੇ ਪੱਤੀਆਂ ਨੇ। ਦੇਖੋ, ਯੈਲੋ 'ਚ ਐਂ ਵਾਈਟ ਜਿਹਾ ਪ੍ਰਿੰਟ ਹੈ, ਸਾਰੇ ਸੂਟ 'ਚ ਐਵੇਂ ਆ। ਦੇਖੋ, ਬਾਹਾਂ ਵਾਲੇ 'ਚ ਵੀ ਅਤੇ ਗਲੇ ਵਾਲੇ 'ਚ ਵੀ ਐਵੇਂ ਪ੍ਰਿੰਟ ਹੈ। ਦੇਖੋ, ਇਹ ਵੇਲਾਂ 'ਚ, ਇਹ ਸੈਂਟਰ 'ਚ ਵੱਡਾ ਫਲਾਵਰ ਆ, ਇਹਦੇ ਨਾਲ ਆਪਣੀ ਇਹ ਡਿਜ਼ਾਈਨਿੰਗ ਕਰੀ ਹੋਈ ਹੈ, ਟਾਈ ਡਾਈ ਦੁਪੱਟਾ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਮਸ਼ੀਨੀ ਵਰਕ ਦਾ ਸੂਟ। ਇਹ 'ਚ ਆਪਾਂ ਨੇ ਥਰੈਡ ਲਵਾਏ ਹੋਏ ਨੇ, ਜਰੀ ਦਾ ਥਰੈਡ ਵੀ ਲਵਾਇਆ ਹੋਇਆ, ਦੂਆ ਥਰੈਡ ਨੇ। ਦੇਖੋ, ਗਲੇ 'ਤੇ ਆਪਾਂ ਨੇ ਐਵੇਂ ਡਿਜ਼ਾਈਨਿੰਗ ਦਿੱਤੀ ਹੋਈ ਆ, ਬੇਲ ਪਵਾਈ ਹੋਈ ਹੈ, ਠੀਕ ਆ ਜੀ। ਪਹਿਲਾਂ ਇਹ ਡਿਜ਼ਾਈਨਿੰਗ ਦਿੱਤੀ ਹੋਈ ਹੈ, ਫਿਰ ਸਾਰੀ ਧੁਰ ਦੀ ਧੁਰ ਬੇਲ ਪਾਈ ਹੋਈ ਹੈ। ਦੇਖੋ, ਪੱਤੀਆਂ ਨੇ, ਫਲਾਵਰ ਨੇ, ਆਹ ਕਲਰ ਦਾ ਦੁਪੱਟਾ, ਸਾਰੇ ਦੁਪੱਟੇ 'ਚ ਕੱਟ ਵਰਕ ਹੈ, ਠੀਕ ਆ। ਅਤੇ ਐਵੇਂ ਬੈਕ ਸਾਈਡ 'ਤੇ ਬੇਲ ਪਵਾਈ ਹੈ ਜੀ ਮੈਂ, ਦੇਖੋ, ਠੀਕ ਆ। ਬੈਕ ਸਾਈਡ ਗਲੇ 'ਤੇ ਵੀ ਵੇਲ ਹੈ ਅਤੇ ਆਹ ਆਪਣੀ ਬਾਂਹ ਆ ਗਈ, ਬਾਂਹ 'ਤੇ ਵੀ ਐਵੇਂ ਵੇਲ ਹੈ ਜੀ ਸਾਰੀ 'ਤੇ ਨਾਲ ਕੱਟ ਵਰਕ ਹੈ। ਇੱਧਰ ਫਿਰ ਬਾਂਹ 'ਤੇ ਵੇਲ ਆ ਗਈ ਜੀ, ਨਾਲ ਹੀ ਆ ਗਿਆ ਕੱਟ ਵਰਕ। ਸੈਂਟਰ 'ਚ ਆਪਾਂ ਨੇ ਇਹ 'ਚ ਪਵਾਏ ਤੇ ਛੋਟੇ ਛੋਟੇ ਡੋਟਸ, ਬਰੀਕ ਬਰੀਕ ਬਿੰਦੀਆਂ ਜਿਹੀਆਂ ਲਵਾਈਆਂ ਤੀ ਸਾਰੇ 'ਚ, ਸਿੱਧੀਆਂ ਸਿੱਧੀਆਂ, ਨਾ ਜ਼ਿਆਦਾ ਸਿੱਧੀਆਂ ਲਵਾਈਆਂ, ਨਾ ਜ਼ਿਆਦਾ ਸੰਘਣੀਆਂ, ਵੀ ਬੱਤ ਜਿਹੇ ਦੀਆਂ ਹੋਣ। ਦੇਖੋ, ਇਹ ਸਾਰੀਆਂ ਬਿੰਦੀਆਂ ਜਿਹੀਆਂ ਜਿਹੜੀਆਂ ਆਪਾਂ ਨੇ ਰਖਾਈਆਂ ਹੋਈਆਂ ਨੇ ਜੀ, ਇਹ ਜਰੀ ਨਾਲ ਰੱਖੀ ਉਹਨਾਂ ਨੇ, ਠੀਕ ਆ। ਬਾਕੀ ਘੇਰੇ ਤੇ, ਚਾਕਾਂ ਤੇ, ਸਾਰੇ ਤੇ ਕੱਟ ਵਰਕ ਆ ਜੀ। ਬਸ ਇਹਦੀ ਡਿਜ਼ਾਈਨਿੰਗ ਵੀ ਆਪਾਂ ਨੇ ਗਲੇ ਦੀ ਉਹ ਕਰਵਾਈ ਹੋਈ ਹੈ, ਗਲੇ ਤੇ ਬਾਹਾਂ ਤੇ ਹੈ ਨਾ ਬੇਲ ਪਵਾਈ ਹੋਈ ਹੈ ਸੈਂਟਰ 'ਚ। ਮੈਂ ਤਾਂ ਵੀ ਦੱਸਤਾ, ਚਾਕਾਂ ਘੇਰੇ ਤੇ ਕੋਈ ਵਰਕ ਨਹੀਂ ਕਰਾਇਆ, ਬਸ ਐਂ ਸਿੰਪਲ ਕੱਟ ਵਰਕ ਕਰਵਾਇਆ ਹੋਇਆ ਜਿਵੇਂ ਦਾ ਦੁਪੱਟਾ ਦੀ। ਸੈਂਟਰ 'ਚ ਆਪਾਂ ਨੇ ਥੋੜ੍ਹੀਆਂ ਥੋੜ੍ਹੀਆਂ ਲਵਾਈਆਂ ਸੀ ਬਿੰਦੀਆਂ ਜਿਹੀਆਂ ਵੀ ਅਲੱਗ ਜਿਹੇ ਦਾ ਬਣ ਜੂ। ਦੇਖੋ, ਇਹ 'ਤੇ ਵੀ ਆਪਣੇ ਗਲੇ ਬਾਹਾਂ ਦੀ ਘੇਰੇ 'ਤੇ ਹਲਕੀ ਹਲਕੀ ਵੇਲ ਹੈ। ਇੱਕ ਮੈਂ ਤੁਹਾਨੂੰ ਫਰਾਕ ਸੂਟ ਦਿਖਾਉਂਦੀ ਹਾਂ ਜੀ, ਇਹ 'ਚ ਬਾਕਸ ਵਲ ਪਏ ਹੋਏ ਨੇ। ਇਹਦਾ ਘੇਰਾ ਵੀ ਕਾਫੀ ਹੈ। ਦੇਖੋ, ਇਹ ਲੇਸ ਲਾ ਕੇ ਤਿਆਰ ਕੀਤੀ ਹੋਈ ਆਪਾਂ ਨੇ। ਇਹ ਪੰਜਾਹ ਰੁਪਏ ਮੀਟਰ ਲੇਸ ਆਉਂਦੀ ਹੈ ਜੀ। ਵਰਕ ਕੀਤਾ ਹੋਇਆ ਔਰੇਂਜ ਕਲਰ ਦਾ ਮੇਰੇ ਲਵੇ ਦੁਪੱਟਾ ਪਿਆ ਸੀ, ਔਰੇਂਜ ਕਲਰ ਦਾ ਦੁਪੱਟਾ ਸੀ, ਉਹ 'ਤੇ ਗੋਲਡਨ ਕਲਰ ਦੀ ਲੈਸ ਲੱਗੀ ਹੋਈ ਸੀਗੀ। ਨਹੀਂ ਤਾਂ ਚਾਰੇ ਪਾਸੇ ਦੁਪੱਟੇ 'ਤੇ ਥੋੜ੍ਹੀ ਥੋੜ੍ਹੀ ਸੈਂਟਰ 'ਚ, ਠੀਕ ਹੈ ਜੀ। ਉਹ ਦੁਪੱਟਾ ਮੇਰਾ ਬਹੁਤ ਸੋਹਣਾ ਸੀ। ਪਹਿਲਾਂ ਉਹ ਮੇਰਾ ਕੋਈ ਸੂਟ ਸੀਗਾ, ਸੂਟ ਆਪਾਂ ਫਿਰ ਘਰੇ ਪਾਉਣ ਲੱਗ ਗਏ ਹੈ ਨਾ, ਕਾਫੀ ਟਾਈਮ ਬਾਅਦ ਘਰੇ ਹੰਢ ਗਿਆ ਦੁਪੱਟਾ ਮੇਰਾ, ਚਨੂਨ ਦਾ ਸੀ, ਨਵਾਂ ਪਿਆ ਤੀ। ਫਿਰ ਮੈਂ ਉਹਦੇ ਨਾਲ ਕੰਟਰਸਟ ਮੰਗਾ ਕੇ ਰਿਓਨ ਦਾ, ਦੇਖੋ, ਇਹ ਵਾਲਾ ਕੱਪੜਾ ਲਿਆਈ ਸੀ ਪਲੇਨ। ਫਿਰ ਮੈਂ ਇਹਦੇ ਨਾਲ ਮੈਚ ਕਰਕੇ ਲੇਸ ਲਿਆਈ। ਦੇਖੋ, ਇਹ ਵਿੱਚੋਂ ਕਰੀਮ ਹੈ ਜੀ ਲੇਸ, ਕਰੀਮ ਕਲਰ ਦੇ ਉੱਪਰ ਗਰੀਨ ਅਤੇ ਔਰੇਂਜ ਵਰਕ ਹੋਇਆ ਹੋਇਆ। ਗਰੀਨ ਦੀਆਂ ਤਾਂ ਦੇਖੋ ਪੱਤੀਆਂ ਨੇ ਅਤੇ ਦੋਹੇ ਸਾਈਡਾਂ 'ਤੇ ਲੇਸ ਲੱਗੀ ਹੋਈ ਹੈ ਗੋਲਡਨ। ਅਤੇ ਫਿਰ ਮੈਂ ਆਖਿਆ ਵੀ ਇਹ ਦੁਪੱਟੇ ਨਾਲ ਚੱਲ ਜੂਗੀ। ਇਹ ਆਪਾਂ ਨੇ ਬਾਟਮ ਦੀਆਂ ਮੂਰੀਆਂ 'ਤੇ ਲਾਈ ਹੋਈ ਹੈ ਜੀ ਲੇਸ, ਸਟੇਟ ਬਾਟਮ ਕਰਕੇ, ਠੀਕ ਆ। ਵਿੱਚ ਹੀ ਬਾਟਮ ਦਿਖਾਤੀ ਜੀ ਤੁਹਾਨੂੰ, ਇਹ ਵੀ ਬਾਟਮ ਦੀ ਆਪਾਂ ਨੇ ਮੂਰੀਆਂ 'ਤੇ ਲਾ ਲਈ ਸੀ। ਦੇਖੋ, ਐਵੇਂ ਵਲ ਪਾਏ ਹੋਏ ਨੇ ਜੀ, ਚ ਬਾਕਸ ਵਲ ਪਾਏ ਹੋਏ ਨੇ, ਠੀਕ ਆ। ਫਿਰ ਆਪਾਂ ਨੇ ਗੋਲਡਨ ਲਾ ਲਏ ਸੀਗੇ ਬਟਨ, ਦੇਖੋ ਛੇ ਬਟਨ ਲਾ ਲਏ ਸੀ ਮੈਂ ਸੰਘਣੇ ਸੰਘਣੇ, ਠੀਕ ਆ। ਐਵੇਂ ਬਾਹਾਂ 'ਤੇ ਲੇਸ ਲਾਈ ਹੋਈ ਆ, ਕਿਉਂਕਿ ਜੀ ਆਪਾਂ ਜਦੋਂ ਆਪਣੇ ਲਵੇ ਦੁਪੱਟੇ ਪਏ ਹੁੰਦੇ ਨੇ, ਜ਼ਿਆਦਾ ਹੈਵੀ ਦੁਪੱਟੇ ਵੀ ਹੁੰਦੇ ਨੇ, ਲੈਤੇ ਹੀ ਜਾਂਦੇ। ਜਿਵੇਂ ਉਹ ਤਾਂ ਚਲੋ ਮੇਰਾ ਚਲੂਨ ਚਨੂਨ ਦਾ ਦੁਪੱਟਾ ਜ਼ਿਆਦਾ ਹੈਵੀ ਵੀ ਨਹੀਂ ਸੀ, ਪਰ ਫਿਰ ਵੀ ਹੈ ਨਾ ਆਪਾਂ ਘਰ ਕਿੱਥੇ ਲੈਂਦੇ ਹਾਂ। ਬਹੁਤ ਵਧੀਆ ਦੁਪੱਟਾ ਪਿਆ ਸੀ, ਉਹਦੇ ਨਾਲ ਫਿਰ ਮੈਂ ਇਹ ਕ ਇਹ ਕਲਰ ਮੈਨੂੰ ਸੋਹਣਾ ਲੱਗਿਆ ਵੀ ਔਰੇਂਜ ਨਾਲ ਸੋਹਣਾ ਲੱਗੂਗਾ। ਇਹਦੇ ਨਾਲ ਆਪਾਂ ਨੇ ਕੰਟਰਸਟ ਬਣਾਇਆ। ਦੇਖੋ, ਗਲੇ 'ਤੇ ਗੋਲਡਨ ਹੀ ਬਟਨ ਲਾਈ, ਕਿਉਂਕਿ ਉਹ ਔਰੇਂਜ ਦੁਪੱਟੇ 'ਤੇ ਵੀ ਗੋਲਡਨ ਹੀ ਲੇਸ ਲੱਗੀ ਹੋਈ ਆ। ਅਤੇ ਫਿਰ ਆਪਾਂ ਨੇ ਇਹ ਲੇਸ ਦੇਖੋ ਔਰੇਂਜ ਕਲਰ ਦਾ ਵਰਕ ਦਿੱਤਾ ਹੋਇਆ ਜੀ, ਤਾਂ ਕਰਕੇ ਇਹ ਲੇਸ ਮਹਿੰਗੀ ਪੈ ਜਾਂਦੀ ਹੈ। ਦੇਖੋ, ਫਿਰ ਆਪਾਂ ਨੇ ਸਾਰੇ ਸੂਟ 'ਤੇ ਲਾਈ ਹੈ, ਕਿਉਂਕਿ ਇਹਦਾ ਘੇਰਾ ਜ਼ਿਆਦਾ ਹੋ ਗਿਆ ਸੀ ਨਾ ਫਰਾਕ ਦਾ। ਤੁਸੀਂ ਵੀ ਸੂਟ ਵਰਕ ਕਰਵਾਉਣੇ ਨੇ, ਹੈਂਡ ਵਰਕ ਕਰਾਉਣੇ ਨੇ, ਮਸ਼ੀਨ ਵਰਕ ਕਰਵਾਉਣੇ ਨੇ, ਪੇਂਟ ਕਰਵਾਉਣੇ ਨੇ, ਹੈ ਨਾ, ਆਪਣੇ ਆਰਡਰ ਬੁੱਕ ਕਰ ਸਕਦੇ ਹੋ। ਜੇਕਰ ਮੇਰੀ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਜੈਕਟਾਂ ਕੋਟੀਆਂ ਦਾ ਕੰਮ ਵੀ ਆਪਣਾ ਵਧੀਆ ਚੱਲ ਰਿਹਾ ਹੈ ਨਾ, ਤੁਸੀਂ ਵੀ ਆਰਡਰ ਬੁਕਿੰਗ ਕਰ ਸਕਦੇ ਹੋ। ਕੋਈ ਐਡਰੈਸ ਨਹੀਂ ਦੇਣਾ, ਸਿਰਫ ਇੱਕ YouTube 'ਤੇ ਮੈਸੇਜ ਕਰਨਾ ਵੀ ਜੀ ਅਸੀਂ ਨੇ ਬੁਕਿੰਗ ਕਰਨੀ ਹੈ, ਜੇ ਤੁਸੀਂ ਕੋਈ ਵੀ ਚੀਜ਼ ਕਰਵਾਉਣੀ ਹੈ ਤਾਂ ਮੈਂ ਰਿਪਲਾਈ ਦੇ ਵਿੱਚ ਤੁਹਾਨੂੰ ਨੰਬਰ ਦੇਵਾਂਗੀ, ਠੀਕ ਆ।
ਫਿਰ ਤੁਸੀਂ ਉਹ 'ਤੇ WhatsApp message ਕਰ ਸਕਦੇ ਹੋ। ਕੰਮ ਆਪਣਾ ਪੂਰਾ ਵਧੀਆ ਹੁੰਦਾ ਜੀ। ਜਿਹੜੀ ਚੀਜ਼ ਤੁਹਾਨੂੰ ਦਿਖਾਉਣੀ ਉਵੇਂ ਦੀ ਹੁੰਦੀ ਆ, ਉਵੇਂ ਦੀ ਕੱਪੜਾ ਲੈ ਕੇ ਆਉਂਦੇ, ਉਵੇਂ ਦੀ ਆਪਾਂ ਪੱਛਮ ਲੈ ਕੇ ਆਉਂਦੇ ਹੁੰਦੇ ਹਾਂ। ਜੋ ਕਸਟਮਰ ਕਹਿੰਦੇ ਨੇ ਹੈ ਨਾ, ਉਹੀ ਆਪਾਂ ਦਿਖਾਉਂਦੇ ਹਾਂ। ਉਸੇ ਪੱਛਮ ਦੀ ਕੋਟੀ, ਸਕੀਵੀ, ਜੈਕਟ ਕੁਛ ਵੀ ਆਪਾਂ ਬਣਾ ਕੇ ਦਿੰਦੇ ਹਾਂ ਜੀ। ਜੇਕਰ ਤੁਸੀਂ ਵੀ ਆਰਡਰ ਬੁਕਿੰਗ ਕਰਨੀ ਹੋਵੇ ਤਾਂ ਕਰ ਸਕਦੇ ਹੋ। ਚਲੋ ਮਿਲਦੇ ਹਾਂ ਕੱਲ੍ਹ ਨੂੰ ਸੋਹਣੇ ਜਿਹੇ ਵਲੋਗ ਦੇ ਨਾਲ। Take care.